ਬਾਪੂ ਜੀ, ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦੀ ਹਾਂ। ਤੁਸੀਂ ਆਪਣੇ ਜਜ਼ਬਾਤਾਂ ਦੀ ਸਾਂਝ ਸਾਡੇ ਨਾਲ ਔਰ ਲੱਖਾਂ ਦਰਸ਼ਕਾਂ ਦੇ ਨਾਲ ਕੀਤੀ ਹੈ।
ਮੈਨੂੰ ਖੁਸ਼ੀ ਗੱਲਬਾਤ ਨਾਲੋਂ ਦਰਸ਼ਨਾਂ ਦੀ ਬਾਹਲੀ ਆ।
ਇਹ ਤੁਹਾਡਾ ਪਿਆਰ ਆ। ਹਾਂ, ਬਾਪੂ ਜੀ ਬੁਲਾ ਰਹੇ ਜੀ। ਜੀ। ਦਵਾਈ ਦਾਰੂ ਕਿੱਥੋਂ ਚੱਲਦਾ ਬਾਪੂ ਜੀ?
ਹਾਂਜੀ।
ਦਵਾਈ ਦਾਰੂ ਕਿੱਥੋਂ ਚੱਲਦਾ ਹੈ?
ਸੰਤ ਵਾਲੇ ਆ ਮੁੱਲਾਂਪੁਰ।
ਅੱਛਾ।
ਉਹ ਪਿਆਰ ਕਰਦੇ ਆ।
ਜੀ ਬਾਪੂ ਜੀ, ਧੰਨਵਾਦ ਜੀ ਤੁਹਾਡਾ।
ਨਹੀਂ, ਹਾਲੇ ਨਹੀਂ।
ਅੱਛਾ ਜੀ।
ਕੁਲਵੰਤ ਸਿੰਘ ਆ ਜਾਓ, ਤੂੰ ਵੀ ਆ ਜਾ ਬੇਟਾ, ਤੁਸੀਂ ਵੀ ਆ ਜਾਓ।
ਸਰੀਰ ਕਾਫੀ ਕੰਬਣ ਲੱਗ ਪਿਆ।
ਬਾਹਲਾ ਜੀ, ਲੋੜ ਤੋਂ ਵੱਧ।
ਹਾਂਜੀ।
ਹਰ ਵਕਤ ਤੁਸੀਂ ਦੇਖ ਹੀ ਰਹੇ ਹੋ।
ਹੁਣ ਮੈਂ ਛੱਡਿਆ ਹੋਇਆ ਲੱਤਾਂ ਵੀ।
ਹਾਂਜੀ।
ਜਦੋਂ ਪਹਿਲਾਂ ਆਪਾਂ ਸ਼ੁਰੂਆਤ ਕੀਤੀ ਸੀ, ਉਦੋਂ ਤੁਹਾਡਾ ਸਰੀਰ ਕੰਬਦਾ ਨਹੀਂ ਸੀ ਹੁੰਦਾ।
ਉਦੋਂ ਜਾਨ ਸੀ। ਤੁਸੀਂ ਇੱਧਰ ਬਹਿ ਜਾਓ।
ਨਹੀਂ, ਕੋਈ ਨਹੀਂ, ਬਸ ਆਪਾਂ ਫੋਟੋ ਆ ਜਾਣੀ ਹੈ ਇਹਨਾਂ ਸਾਰਿਆਂ ਦੀ, ਵੀਰਾਂ ਦੀ। ਤੇ
ਵੀਰ ਜੀ, ਤੁਸੀਂ ਦਿਖ ਨਹੀਂ ਰਹੇ।
ਠੀਕ ਹੈ ਬਾਪੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੁਹਾਡੇ ਵੱਲੋਂ ਦਿੱਤਾ ਇਹ ਪ੍ਰਵਾਨ ਕਰਦੇ ਹਾਂ ਅਸੀਂ। ਤੇ ਜਲਦੀ ਬਾਪੂ ਜੀ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਵੇਗੀ।
ਪਰੇ ਨਾ ਹੋਵੋ ਥੋੜ੍ਹਾ ਜਿਹਾ।
ਹਾਂਜੀ, ਨਹੀਂ, ਇਹਨੂੰ ਇੱਥੇ ਹੀ ਇੱਧਰ ਆ ਜਾ, ਨੇੜੇ ਆ ਜਾ ਬੇਟਾ, ਫਿਰ ਫਰੇਮ ਬਣਿਆ ਹੋਇਆ ਨਾ ਕੈਮਰੇ ਦਾ।
ਤਾਂ ਹੱਥ ਲਾਓ ਤੁਸੀਂ।
ਹਾਂਜੀ, ਆ ਲਓ ਜੀ, ਆ ਲਓ। ਠੀਕ ਹੈ ਜੀ, ਧੰਨਵਾਦ ਜੀ। ਆ ਬੇਟਾ ਫੜ ਲਓ।
1 ਮਿੰਟ ਲੈ ਲਓ।
ਹੁਕਮ।
ਮੈਂ ਇਹ ਸਨਮਾਨ ਕਿਉਂ ਚੁਣਿਆ? ਸਨਮਾਨ ਬੜੇ ਮਹਿੰਗੇ ਸੋਹਣੇ ਪਏ ਆ। ਟਾਈਮ।
ਹਾਂਜੀ।
ਜਿਹਨੇ ਟਾਈਮ ਨਹੀਂ ਸੰਭਾਲਿਆ, ਉਹਨੂੰ ਟਾਈਮ ਨੇ ਐਸਾ ਪੁੱਠਾ ਗੇੜਾ ਦਿੱਤਾ, ਮੁੜ ਕੇ ਨਹੀਂ
ਗੇੜਾ ਦਿੱਤਾ, ਦੁਬਾਰਾ ਉਹ ਨਹੀਂ ਸੰਭਲਿਆ। ਹਾਂ ਹਾਂ।
ਪੜ੍ਹਨ ਵੇਲੇ ਪੜ੍ਹਿਆ ਨਹੀਂ, ਕੰਮ ਵੇਲੇ ਕੰਮ ਨਹੀਂ ਕੀਤਾ, ਬੁਢਾਪੇ ਵੇਲੇ ਕਹਿੰਦਾ ਮੈਨੂੰ ਡਾਕਟਰ ਦੇ ਲੈ ਕੇ ਚੱਲੋ। ਸ਼ਰਮੋ ਸ਼ਰਮੀ ਬੱਚਿਆਂ ਨੇ ਤਾਂ ਲਿਜਾਣਾ ਹੀ ਹੈ। ਇਹ ਸਾਡਾ ਕੌਮੀ ਪੰਛੀ ਹੈ।
ਹਾਂਜੀ।
ਜਦ ਖੁਸ਼ੀ ਚ ਹੁੰਦਾ ਉਦੋਂ ਇਹ ਪੈਲ ਪਾਉਂਦਾ। ਪੰਛੀਆਂ ਚੋਂ ਪੰਛੀ ਹੋ ਗਿਆ
ਹਾਂਜੀ।
ਤੇ ਆਪਣੇ ਚੋਂ ਆਪਾਂ ਹੋ ਗਏ। ਤੇ ਆਪਾਂ ਖੁਸ਼ੀ ਖੁਸ਼ੀ ਜ਼ਿੰਦਗੀ ਬਤੀਤ ਕਰਨੀ ਹੈ, ਮਰੂ ਕਰਕੇ ਨਹੀਂ ਕਰਨੀ।
ਉਹ
ਮੁਸੀਬਤਾਂ ਆਉਂਦੀਆਂ ਨੇ ਦੁੱਖ ਤਕਲੀਫ ਹੁੰਦੇ ਆ, ਮਰਦ ਬਣ ਕੇ ਕੱਟਣੇ ਆ ਵੀ ਤੈਨੂੰ ਚੱਕ ਕੇ ਉਹ ਮਾਰਾਂਗੇ, ਅਸੀਂ ਸਿੰਘ ਹੁੰਦੇ ਆ।
ਜੀ, ਜੀ।